ਕਰਾ ਦੇਣਾ, ਕਰਾ ਦੇਣਾ। ਹਾਂਜੀ ਕੋਚ ਸਾਹਿਬ।
ਹਾਂਜੀ ਹਾਂਜੀ ਸਰ, ਵਧੀਆ ਜੀ।
ਆ ਉਹ ਮੈਂ ਤੁਹਾਡੀ ਅਹ, ਜਿਹੜੀ ਤੁਸੀਂ ਵੀਡੀਓ ਪਾਈ ਆ ਨਾ ਉਦਣ, ਤੇ ਉਹ ਮੈਂ ਵੇਖ ਕੇ ਹੀ ਤੁਹਾਡੇ ਪਿੰਡ ਦੇ ਮੁੰਡੇ ਨੂੰ ਆਖਿਆ ਵੀ ਇਹਨੂੰ ਮੇਰੇ ਕੋਲ ਭੇਜੋ।
ਹਾਂਜੀ ਸਰ,
ਕੀ ਕੀ ਤੁਹਾਡਾ ਪਰਚਾ ਪੁਰਚਾ ਹੋਇਆ, ਕੀ ਹੋਇਆ?
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਸਰ ਮੇਰੇ ਮੈਨੂੰ ਨਾ ਪਹਿਲਾਂ ਪੰਦਰਾਂ ਤਰੀਕ ਨੂੰ ਖਾਤੇ ਵੀ ਸੱਤ ਕੁ ਦਾ ਪਾ ਦਿੰਦੇ ਆ ਜੀ ਕਲੰਦਰਾ ਪੱਟੀ।
ਨਹੀਂ ਕਿਉਂ ਤੇਰੇ ਤੇ ਪਰਚੇ ਹੋਏ ਆ?
ਸਰ ਪ੍ਰਭ ਮੇਰੇ ਕੋਲ ਗਰਾਊਂਡ ਆਉਂਦਾ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ ਚ ਮੈਂ ਕੋਚ, ਤੇ ਸਰ ਉਸੇ ਨਾਂ ਨਾਲ ਨਾਲ ਜੋੜੀ ਗਏ ਜੋੜੀ ਗਏ।
ਹੂੰ
ਮੈਂ ਰਿਕੁਐਸਟਾਂ ਵੀ ਕੀਤੀਆਂ ਵੀ ਸਰ ਜਿਹੜਾ ਮੇਰੇ ਕੋਲ ਗਰਾਊਂਡ ਆ ਗਿਆ ਹੁਣ ਮੈਂ ਚੌਵੀ ਘੰਟੇ ਮੈਨੂੰ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ। ਹੁਣ ਤਾਂ ਸਰ ਉਹ ਸਾਰਿਆਂ ਨੂੰ ਪਤਾ ਕੀ ਕਰਨ ਦਿਆ। ਤੇ ਬਲਦੇਵ ਸ਼ਾਹ ਨੇ ਬਲਟੋਏ ਸਰ, ਕਰਿਆਨਾ ਦੁਕਾਨ ਉਹਨਾਂ ਦੀ, ਉਹਨਾਂ ਦੇ ਸਰ ਘਰ ਤੇ ਇਹਨੇ ਗੋਲੀਆਂ ਮਾਰੀਆਂ। ਤੇ ਮੈਂ ਐਸ ਐਚ ਓ, ਉਹ ਪਰਿਵਾਰ ਐਸ ਐਚ ਓ ਸਰਦਾਰ ਚਰਨ ਸਿੰਘ ਘਰਿਆਲਾ, ਹੁਣ ਰਿਟਾਇਰਮੈਂਟ ਹੋ ਗਏ ਉਹ, ਉਹ ਉੱਥੇ ਬੈਠੇ ਸਾਰੇ ਜਾਣੇ। ਤੇ ਐਸ ਐਚ ਓ ਚਰਨ ਸਿੰਘ ਨੇ ਮੈਨੂੰ ਕਿਹਾ ਵੀ ਕੋਚ ਸਾਹਿਬ ਮੈਂ ਤਾਂ ਇਹਨਾਂ ਨੂੰ ਗਨਮੈਨ ਦੇ ਸਕਦਾ ਵਾਂ, ਤੇ ਉਹ ਤੀਹ ਲੱਖ ਰੁਪਈਆ ਮੰਗਣ ਦਿਆ ਤੇ ਤੇਰਾ ਰਿਹਾ ਵਾ ਕਿਤੇ ਚੇਲਾ, ਇਹਨੂੰ ਪਾ ਲਾਹਨਤਾਂ ਲੂਣਤਾਂ। ਤੇ ਮੈਂ ਸਰ ਜੀ ਮੈਂ ਏਦਾਂ ਕਿੱਦਾਂ ਹੋ ਜਾਊਗਾ ਸਰ, ਵੀ ਕੱਲ੍ਹ ਨੂੰ ਮੇਰੇ ਤੇ ਕੋਈ ਕਾਨੂੰਨੀ ਕਾਰਵਾਈ ਹੋ ਗਈ ਤੇ ਮੈਂ ਫਿਰ ਕਿੱਧਰ ਜਾਊਂ, ਦੋ ਮੇਰੀਆਂ ਧੀਆਂ।
ਹੂੰ
ਆਂਦੇ ਨਹੀਂ ਤੂੰ, ਮੈਂ ਤੇਰੇ ਨਾਲ ਆ। ਉਹ ਪਰਿਵਾਰ ਵੀ ਲੱਗ ਗਏ ਤੇ ਕਹਿੰਦਾ ਵੀ ਇਹਨਾਂ ਦਾ ਹੱਲ ਹੋਣਾ ਚਾਹੀਦਾ। ਚਲੋ ਸਰ ਸਾਹਮਣੇ ਦੀ ਗੱਲ ਆ, ਉਹ ਉਹਨੂੰ ਚਲੋ ਮੈਂ ਆਖਿਆ ਵੀ ਤੂੰ ਇਲਾਕੇ 'ਚ ਗੁਰੂਆ ਇਹ ਕੰਮ ਸ਼ੁਰੂ ਕਰਤਾ ਸੀ, ਵੀ ਆਹ ਕੰਮ ਸ਼ੁਰੂ ਕਰਤੇ ਸੀ, ਕਰਿਆਨੇ ਵਾਲੇ ਜਿਹੜੇ ਖੰਡ ਵੇਚਦੇ ਵਿਚਾਰੇ ਉਹ ਕਿੱਥੋਂ ਤੈਨੂੰ ਤੀਹ ਲੱਖ ਰੁਪਈਆ ਦੇ ਦੇਣ।
ਹੂੰ
ਚਲੋ ਆਂਦਾ ਨਹੀਂ ਕੋਚ ਸਾਹਿਬ ਏਦਾਂ ਇਹਨਾਂ ਨੇ ਏਦਾਂ ਆਖਿਆ ਕਿਤੇ ਮੇਰੀ ਟੌਟੀ ਵਾਰੀ। ਮੈਂ ਕਿਹਾ ਮੈਨੂੰ ਪਤਾ ਤੇ ਨਹੀਂ ਪਰ ਮੈਂ ਕਿਹਾ ਆਹ ਕੰਮ ਨਾ ਕਰ ਇਲਾਕੇ 'ਚ।
ਹੂੰ
ਫਿਰ ਸਰ ਉੱਥੋਂ ਗੱਲ ਹੋਈ, ਉਹ ਤੀਹ ਲੱਖ ਤੋਂ ਹੁੰਦਾ ਹੁੰਦਾ ਸਰ ਪੰਦਰਾਂ ਤੇ ਦਸ ਤੇ ਅੱਠ ਦੇ। ਤੇ ਮੈਂ ਕਿਹਾ ਵੀ ਜੇ ਤੈਨੂੰ ਥੋੜ੍ਹੀ ਬਹੁਤੀ ਸ਼ਰਮ ਹੈਗੀ ਆ ਨਾ, ਮਤਲਬ ਥੋੜ੍ਹਾ ਬਹੁਤਾ ਤੈਨੂੰ ਲੱਗਦਾ, ਫਿਰ ਮੈਂ ਕਿਹਾ ਵੀ ਆਪਾਂ ਨਹੀਂ ਕੋਈ ਪੈਸਾ ਲੈਣਾ ਇਹਨਾਂ ਤੋਂ। ਫਿਰ ਏਦਾਂ ਕਰਦਿਆਂ ਕਰਦਿਆਂ ਸਰ ਉਹ ਅਸੀਂ ਘਰੇ ਚਲੇ ਜਾਂਦੇ ਹਾਂ। ਫਿਰ ਉਹ ਉਹਨਾਂ ਦੇ ਪਰਿਵਾਰਕ ਮੇਰੇ ਕੋਲ ਆਉਂਦੇ ਆਂਦੇ ਵੀ ਉਹ ਆਂਦਾ ਵੀ ਤੁਸੀਂ ਉਹਨੂੰ ਵੇਚ ਲਿਆ ਤੇ ਏਦਾਂ ਗੱਲਬਾਤ ਤੁਸੀਂ ਗਲਤ ਕੀਤੀ। ਫਿਰ ਸਰ ਉਹਦੀ ਕਾਲ, ਉਹਨੂੰ ਕਾਲ ਕੀਤੀ ਜਾਂਦੀ ਆ। ਫਿਰ ਸਰ ਮੇਰਾ ਨੰਬਰ ਸੀ ਸਟਾਫ ਅੰਮ੍ਰਿਤਸਰ ਆ ਜਾਂਦਾ ਮੇਰੇ ਕੋਲ ਵੀ ਕੋਚ ਸਾਹਿਬ ਏਦਾਂ ਤੁਹਾਡੀ ਗੱਲ ਹੋਈ, ਗੱਲ ਕੀਤੀ।
ਆਪੀ ਤੂੰ ਉਹਦੇ ਫੋਨ ਤੇ ਗੱਲ ਕੀਤੀ ਆ।
ਤੇ ਮੈਂ ਸਰ ਉਹਨਾਂ ਨੂੰ ਆਖਿਆ ਵੀ ਸਰ ਆਪਣਾ ਆਹ ਗਵਾਹ ਵਾ ਪਰਿਵਾਰ, ਇਹ ਐਸ ਐਚ ਓ ਸਰਦਾਰ ਚਰਨ ਸਿੰਘ ਵਲਟੋਹਾ ਜਿਹੜੇ ਰਿਟਾਇਰ ਹੋ ਗਏ ਆ, ਤੇ ਉਹਨਾਂ ਨੂੰ ਪੁੱਛ ਲਓ।
ਹੂੰ
ਸਰ ਉਹਨਾਂ ਨੇ ਬਿਆਨ ਲੈ ਕੇ ਪਰਿਵਾਰ ਮੇਰੇ ਨਾਲ ਸੀ ਸਟਾਫ ਮਾਲ ਮੰਡੀ ਚਲੇ ਗਿਆ ਜੀ। ਉਹਨਾਂ ਨੇ ਕਹਿ ਤਾ ਠੀਕ ਹੋ ਸਾਹਿਬ ਤੁਸੀਂ ਸੱਚੇ। ਮੈਂ ਸਰ ਆ ਗਿਆ। ਫਿਰ ਸਰ ਤਰਨ ਤਾਰਨ ਵਾਲੇ ਵੀ ਆਉਂਦੇ ਰਹੇ, ਸਰ ਮੈਂ ਚਲੇ ਜਾਂਦਾ ਰਿਹਾ, ਉੱਥੇ ਵੀ ਉਹ ਬਿਆਨ ਕਹਿੰਦੇ ਰਹੇ ਵੀ ਨਹੀਂ ਤੂੰ ਠੀਕ ਹੈ। ਫਿਰ ਸਰ ਮੋਗਾ ਮੈਨੇ ਵਾਲੇ ਆਏ, ਥੋੜ੍ਹਾ ਪਿੱਛਾ ਪਿੱਛੇ ਜਿਹੇ ਟਾਈਮ ਹੋਇਆ ਤੇ ਉੱਥੇ ਵੀ ਸਰ ਮੈਂ ਬਿਆਨ ਦਿੱਤੇ, ਸਾਰਾ ਕੋਈ ਕਹਿੰਦੇ ਵੀ ਕੋਚ ਸਾਹਿਬ ਠੀਕ ਆ। ਫਿਰ ਸਰ ਪੱਟੀ ਵਾਲੇ ਆ ਗਏ, ਮੈਨੂੰ ਲੈ ਜਾਂਦੇ ਆ ਤੇ ਰਾਤ ਰੱਖਦੇ ਆਂਦੇ ਵੀ ਤੈਨੂੰ ਸਵੇਰੇ ਵਲਟੋਹੇ ਛੱਡ ਆਉਣਾ। ਉੱਥੇ ਸਰ ਉਹਨਾਂ ਸੱਤ ਇਕਵੰਜਾ ਦਾ ਕਲੰਦਰਾ ਪਾਤਾ। ਫਿਰ ਟਾਈਮ ਦੇ ਟਾਈਮ ਜ਼ਮਾਨਤ ਮਿਲ ਗਈ।
ਹਾਂ, ਕੀ ਆਨੀ ਹੈ? ਦੱਸ ਦੱਸ।
ਬਾਅਦ ਚੋਂ ਬਾਅਦ ਚ ਕਹਿੰਦੇ ਵੀ
ਆ, ਇੱਥੇ ਚੀਜੀ ਹੋਣੀ, ਇਹਨੂੰ ਚੀਜੀ ਦਿਓ। ਕਿੱਥੇ ਡੱਬਾ ਕਿੱਥੇ ਆ?
ਬਾਅਦ ਚ ਬਾਅਦ ਚ ਪੰਜ ਦਿਨ ਬਾਅਦ ਸਰ ਫਿਰ
ਦਿਓ ਇਹਨੂੰ। ਆ ਲੈ।
ਪੰਜ ਦਿਨ ਬਾਅਦ ਸਰ ਫੇਰ ਉਹਨਾਂ ਸੱਦ ਲਿਆ।
ਹੂੰ।
ਫੇਰ ਕਹਿੰਦੇ ਵੀ ਹੁਣ ਜ਼ਮਾਨਤ ਨਹੀਂ ਦੇਣੀ, ਪਿੱਛੋਂ ਆਰਡਰ ਆ ਤੇ ਅੰਦਰ ਜਾਣਾ ਪੈਣਾ ਤੇ ਪੁੱਤ ਤੇਰੇ ਆ।
ਨਹੀਂ, ਇਹ ਤੈਨੂੰ ਦਿੱਤੇ ਆ, ਤੇਰੇ ਆ।
ਹਾਂਜੀ, ਜੀ ਜੀ ਸਰ। ਤੇ ਕਹਿੰਦੇ ਵੀ ਹੁਣ ਅੰਦਰ ਜਾਣਾ ਪੈਣਾ। ਸਰ ਉਹ ਮੇਰੇ ਮਨ ਤੇ ਇੰਨੀ ਗੱਲ ਲੱਗੀ ਨਾ ਵੀ
ਹੂੰ।
ਮਨ ਭਾਵ ਵੀ ਇੰਨੀ ਮਨ ਨੂੰ ਗੱਲ ਲੱਗੀ ਨਾ ਵੀ ਅੱਠ ਸਾਲ ਹੋ ਗਏ ਆ, ਸਾਰਾ ਇਲਾਕਾ ਸਾਰਾ ਮੈਂ ਭਰਤੀ ਕਰਾਇਆ। ਕਿਸੇ ਤੋਂ ਪੁੱਛ ਲਿਓ ਗੁਰਜੀਤ ਸੇਖੋਂ ਨੇ ਕਿੱਦਾਂ ਮਿਹਨਤ ਕਰਾਈ। ਸ਼ਗਨ ਵਾਲੇ ਦਿਨ ਵੀ ਮੈਂ ਟੀਮ ਤੋਰ ਕੇ ਆਇਆ, ਜਿੱਦਣ ਮੇਰਾ ਸ਼ਗਨ ਸੀ ਨਾ, ਰਾਤ ਨੌ ਵਜੇ ਘਰੇ ਵੜਿਆ। ਤੇ ਮੇਰਾ ਰਿਕਾਰਡ ਆ ਲਾਗੇ ਲਾਗੇ ਜਿਨ੍ਹਾਂ ਨੇ ਫੇਕ ਅਕੈਡਮੀਆਂ ਖੋਲੀਆਂ ਸੀ, ਅੱਠ ਹਜ਼ਾਰ ਮਹੀਨੇ ਦਾ ਲੈਂਦੇ ਸੀ ਰੁਪਈਆ, ਤੇ ਨਾ ਕਿਸੇ ਤੋਂ ਰੇਸ ਨਿਕਲਦੀ ਸੀ ਤੇ ਨਾ ਕੋਈ ਭਰਤੀ ਹੁੰਦਾ ਸੀ। ਸਾਰੇ ਮਾਵਾਂ ਦੇ ਪੁੱਤ ਮੈਂ ਸਰ ਜਿਹੜੇ ਅੜੇ ਸੀ, ਸਾਰੇ ਮੇਰੇ ਬੱਚੇ ਜਦੋਂ ਭਾਈ ਦੇ ਸੀ ਵੱਖਰੇ ਦੀਂਦੇ, ਵਾਕਈ ਬਹਾਦਰ ਗਰਾਊਂਡ ਦੇ ਬੱਚੇ ਆਏ ਸੌ ਸੌ ਮੀਟਰ ਦੀ ਲੀਡ।
ਇਹ ਇਹ ਨਿੱਕੀ ਗੁੱਡੀ ਤੇਰੀ?
ਇਹ ਬੇਟੀ ਛੋਟੀ ਹੈ,
ਹਾਂਜੀ, ਇਹ ਛੋਟੀ ਹਾਂਜੀ,
ਅੱਛਾ, ਦੂਜੀ ਵੱਡੀ ਹੈ ਤੇਰੀ।
ਦੂਜੀ ਵੱਡੀ। ਹਾਂਜੀ।
ਦੂਜੀ ਬੇਟੀ।
ਹੂੰ। ਨਹੀਂ, ਹੁਣ ਤੇਰੇ ਤੇ ਕਾਰਵਾਈ ਫੇਰ ਹੋਈ ਕੋਈ?
ਜਦੋਂ ਸਰ ਮੈਂ ਵੀਡੀਓ ਪਾਈ, ਫਿਰ ਇੰਦਰਪ੍ਰੀਤ ਡਿਪਟੀ ਸਰ ਆਏ ਨਹੀਂ ਤੇ ਉਹ ਕਹਿੰਦੇ ਵੀ ਨਹੀਂ, ਮਤਲਬ ਕਿ ਉਹ ਸਭ ਤੁਸੀਂ ਗਰਾਊਂਡ ਨਾ ਛੱਡੋ ਤੇ ਕੰਮ ਜਾਰੀ ਰੱਖੀਏ ਵੀ ਅਸੀਂ ਤੁਹਾਡੇ ਨਾਲ ਆ। ਤੇ ਸਰ ਉਹ ਲਿਸਟਾਂ ਦੇ ਜੋ ਨਾਂ ਤੁਰਿਆ ਉਹਦਾ ਆਉਣ ਲਗਾਤਾਰ ਹੀ ਆਈ ਜਾਂਦੇ ਆ ਸਰ, ਜਿੱਥੇ ਬਿਆਨ ਵੀ ਦਿੱਤੇ ਆ ਸਾਰਾ ਕੁਝ।
ਨਹੀਂ, ਪਰ ਤੈਨੂੰ ਫੋਨ ਕਰਨਾ ਨਹੀਂ ਚਾਹੀਦਾ, ਤੂੰ ਕਾਹਤੋਂ ਉਹਨੂੰ ਫੋਨ ਕਰਨਾ ਸੀ?
ਮੈਂ ਤਾਂ ਸਰ ਇਸੇ ਚੀਜ਼ 'ਚ ਰਹਿ ਗਿਆ ਵੀ ਸਰ।
ਉਹ ਆਪੇ ਪੁਲਿਸ ਜਾਣੇ, ਪੁਲਿਸ ਦਾ ਕੰਮ। ਆਪਾਂ ਜਦੋਂ ਇਹੋ ਜਿਹੀਆਂ ਦਲਾਲੀਆਂ 'ਚ ਵੜਾਂਗੇ, ਉਹ ਕੋਲਿਆਂ ਦੀ ਦਲਾਲੀ 'ਚ ਮੂੰਹ ਕਾਲਾ।
ਹਾਂਜੀ ਸਰ, ਐਸਐਚਓ ਸਰ ਵਿੱਚ ਸੀ ਤੇ ਮੈਂ ਤਾਂ ਕਰ
ਨਹੀਂ, ਪਰ ਤੂੰ ਤੂੰ ਕਹਿੰਨੋ ਵੀ ਮੈਂ ਇਹੋ ਜਿਹੇ ਬੰਦਿਆਂ ਨਾਲ ਰਾਬਤਾ ਨਹੀਂ ਰੱਖਣਾ ਚਾਹੁੰਦਾ, ਮੈਂ ਕਿਉਂ ਲਾਵਾਂ ਫੋਨ?
ਮੈਂ ਸਰ ਮੈਂ ਜੋੜੇ ਸੀ ਹੱਥ, ਐਦਾਂ ਹੀ ਪੱਗ ਬੰਨਣ ਦੇ ਸਰ ਆਦੇ ਕੁਆਟਰ 'ਚ ਲਾਗੇ ਉਹ ਪਰਿਵਾਰ ਬੈਠਾ ਸੀ।
ਆਹੋ। ਹੂੰ।
ਆਂਦਾ ਵੀ ਨਹੀਂ ਕੋਈ ਗੱਲ ਨਹੀਂ, ਮੈਂ ਇਹ ਗਾ ਉਹ ਸ਼ਾਇਦ ਰਿਟਾਇਰ ਹੋ ਗਏ।
ਉਹ ਗੱਲ ਇਹ ਆ ਨਾ, ਫੋਨ ਜਿਹੜੇ ਆ ਉਹਨਾਂ ਦੇ ਲੱਗੇ ਆ ਸਾਰੇ ਟਰੇਸ ਤੇ, ਉਹ ਜਿਹੜਾ ਜਿਹੜਾ ਬੰਦਾ ਗੱਲ ਕਰਦਾ ਉਹ ਫੋਨ ਨੰਬਰ ਤੇ ਆ ਹੀ ਜਾਣੇ ਆ।
ਹਾਂਜੀ ਹਾਂਜੀ ਆਈ ਜਾਣੀ।
ਤੁਸੀਂ ਭਾਵੇਂ ਕਰੋ ਚੰਗੀ ਗੱਲ, ਭਾਵੇਂ ਕਰੋ ਮਾੜੀ ਗੱਲ, ਭਾਵੇਂ ਕਿਸੇ ਦੇ ਭਲੇ ਦੀ, ਜਦੋਂ ਤੁਸੀਂ ਗੱਲ ਕਿਸੇ ਕ੍ਰਿਮੀਨਲ ਬੰਦੇ ਨਾਲ ਕਰ ਲਈ, ਤੁਸੀਂ ਦੋਸ਼ੀ ਬਣ ਗਏ, ਸਮਝਦੇ?
ਹਾਂਜੀ ਹਾਂਜੀ ਬਣ ਗਏ ਸਰ ਇਹੋ ਮੇਰੀ।
ਭਾਵੇਂ ਤੁਸੀਂ ਕਿਸੇ ਦਾ ਭਲਾ ਕਰਾਇਆ, ਪਰ ਉਹ ਜਿਹੜਾ ਕਾਲ ਤੁਹਾਡੀ ਇਕੱਠੀ ਹੋ ਗਈ, ਉਹ 'ਚ ਤੁਸੀਂ ਦੋਸ਼ੀ ਬਣਨਾ ਬਣਨਾ।
ਹਾਂਜੀ ਹਾਂਜੀ ਸਰ, ਮੇਰੇ 'ਚ ਕੋਈ ਵਾਲ ਨਹੀਂ, ਨਹੀਂ ਤਾਂ ਕੋਈ ਮੈਂ ਕੋਈ ਹੁਣ
ਨਹੀਂ, ਪਰ ਗਾਂਹ ਤੋਂ ਨਹੀਂ ਕਰਨਾ, ਮੈਂ ਕਹਿ ਦਿੰਦਾ
ਨਹੀਂ
ਨਹੀਂ ਨਹੀਂ ਸਰ, ਮੈਂ
ਵਾਂ।
ਨਹੀਂ ਸਰ।
ਤਾਂ
ਆਪਾਂ ਪੁਲਿਸ ਨੂੰ ਕਹੋ ਇਹ ਤੁਹਾਡਾ ਕੰਮ ਆ, ਇਹ ਤੁਹਾਡੀ ਜ਼ਿੰਮੇਵਾਰੀ, ਅਸੀਂ ਥੋੜਾ ਕਿਸੇ ਨੂੰ ਕਹਿ ਸਕਦੇ ਆ।
ਹਾਂਜੀ ਹਾਂ ਸਰ, ਦੋ ਸਾਲ ਬੜਾ ਸਾਨੂੰ ਪਰੇਸ਼ਾਨ ਕੀਤਾ ਮਤਲਬ ਕਿ।
ਆ ਸਰ ਫਾਦਰ ਸਾਹਿਬ ਦੀ ਡੈਥ ਹੋਈ
ਹੂੰ। ਦੋ ਸਾਲ ਪਹਿਲਾਂ ਫੋਨ ਲਾਇਆ ਸੀ।
ਹਾਂਜੀ, ਅੱਜ ਤੋਂ ਦੋ ਢਾਈ ਸਾਲ ਹੀ ਹੋ ਚੱਲੇ ਆ, ਉਦੋਂ ਦਾ ਹੀ ਸਾਨੂੰ ਬਹੁਤ ਤੰਗ ਪਰੇਸ਼ਾਨ।
ਸਾਰੇ ਫਾਦਰ ਸਾਹਿਬ।
ਮੈਂ ਕਹਿ ਦਿੰਦਾ ਐਸਐਸਪੀ ਸਾਹਿਬ ਨੂੰ ਕਹਿ ਦਿੰਦਾ, ਪਰ ਤੇਰਾ ਗਾਂਹ ਨਹੀਂ ਕੋਈ ਵੀ ਕਿਸੇ ਨੂੰ ਤੂੰ ਤੂੰ ਕਹਿ ਭਾਊ ਮੈਂ ਬੱਚੇ ਪਲੇਅਰ ਬਣਾਉਣੇ ਆ।
ਹਾਂਜੀ ਸਰ, ਮੈਂ
ਇਹ ਇਹਦੀ ਨਾ ਮੈਂ ਵੀਡੀਓ ਵੇਖੀ, ਇਹਨੇ ਵੀਡੀਓ ਪਾਈ, ਹੋ ਸਕਦਾ ਤੁਹਾਂ ਵੀ ਵੇਖੀ ਹੋਵੇ। ਵੇਖੀ ਤੁਹਾਂ?
ਹਾਂਜੀ ਬਹਾਦਰ ਨਗਰ
ਇਹਦਾ ਪਿੰਡ ਆ ਆਪਣਾ ਮਹਿਦੀਪੁਰ, ਬਹਾਦਰ ਨਗਰ, ਮਹਿਦੀਪੁਰ ਦੇ ਲਾਗੇ ਬਹਾਦਰ ਨਗਰ, ਬਲਟੋਏ ਦੇ
ਬਲਟੋਏ ਦੇ ਨਾਲ ਬਣ
ਫਲਟੋਏ ਦੇ ਨਾਲ।
ਨਾਲ ਆ। ਤੇ ਉਹ ਦੂਜਾ ਇਹ ਇਹਨੇ ਵਿਚਾਰੇ ਪਾਈ ਵੀ ਮੈਂ ਤੇ ਮੁੰਡਿਆਂ ਨੂੰ ਮਤਲਬ ਖਿਡਾਉਂਦਿਆਂ ਗਰਾਊਂਡ 'ਚ, ਤੇ ਮੈਨੂੰ ਮਤਲਬ ਪੁਰਾਣੇ ਮਾੜਾ ਮੋਟਾ ਉੱਨੀ ਇੱਕੀ ਲਿੰਕ।
ਨਹੀਂ ਸਰ, ਅਸੀਂ ਜਦੋਂ ਜਾਈਦਾ ਬਹਾਦਰ ਨਗਰ, ਬਹੁਤ ਵਧੀਆ, ਬਹੁਤ ਮੁੰਡੇ ਐਕਟਿਵ ਵੀ ਬਹੁਤ ਜ਼ਿਆਦਾ ਭਰਤੀ ਹੋਏ ਉੱਥੋਂ ਮੁੰਡੇ।
ਹੂੰ। ਆਹ ਫੋਟੋ ਤੇਰੀ ਆ?
ਫਾਦਰ ਸਾਹਿਬ ਦੀ ਡੈਥ ਹੋਈ ਪੁਲਿਸ ਸੀ ਸਰ।
ਅੱਛਾ, ਤੇਰੇ ਡੈਡੀ ਦੀ। ਪੁਲਿਸ 'ਚ ਹੀ ਤੇਰਾ ਡੈਡੀ? ਅੱਛਾ।
ਤੇ ਸਰ ਡੈਥ ਹੋ ਗਈ, ਬਾਅਦ ਚ ਵੀਰ ਬ੍ਰਦਰ ਵੱਡੇ ਨੂੰ ਨੌਕਰੀ ਮਿਲੀ, ਗਾਰਡ ਸੀ, ਉਹਨਾਂ ਦੀ ਡੈਥ ਹੋ ਗਈ।
ਹੂੰ। ਅੱਛਾ।
ਤੇ ਸਰ ਮੈਂ ਇੱਕ ਤੁਹਾਡੇ ਅੱਗੇ ਰਿਕੁਐਸਟ ਇਹ ਵੀ ਕਰਦਾ ਵੀ ਸਰ ਮੈਂ ਨੈਸ਼ਨਲ ਦੇ ਸਰਟੀਫਿਕੇਟ ਹੀ ਮੇਰੇ ਨੱਥੀ ਹੈ, ਮੈਂ ਪਲੇਅਰ ਹਾਂ ਜੀ, ਗੋਲਡ ਮੈਡਲਿਸਟ।
ਪਰ ਹੁਣ ਤੂੰ ਮੇਰੇ ਹਿਸਾਬ ਨਾਲ ਕੰਮ ਵਿਗਾੜ ਲਿਆ ਪਲੇਅਰ ਤੋਂ, ਹਨਾ?
ਮਤਲਬ ਕਿ ਸਰ ਪਰਚੇ ਦਾ
ਗਲਤ ਚੱਕਰਾਂ 'ਚ ਪੈ ਗਏ,
ਉਹ ਤੇ ਸਰ ਜੰਬਰਾ ਐਤਕੀ ਗਲਤ ਪਿਆ
ਪਰਚੇ 'ਚ ਨਹੀਂ, ਗੈਂਗਸਟਰਾਂ ਨਾਲ ਨਹੀਂ, ਉਸ ਤਰ੍ਹਾਂ ਗਲਤ ਚੱਕਰਾਂ 'ਚ ਪੈ ਗਏ।
ਉਦਾਂ ਸਰ ਮੈਂ ਦੋ ਹਜ਼ਾਰ ਚੌਦਾਂ ਦੀ ਗੱਲ, ਉਦੋਂ ਮੈਂ ਇਹਨਾਂ ਨੂੰ ਪਤਾ ਵੀਰ ਹੁਣੀ ਜਾਂਦੇ ਰਹੇ। ਦੋ ਹਜ਼ਾਰ ਚੌਦਾਂ ਤੋਂ ਬਾਰਾਂ ਤੇਰਾਂ ਚੌਦਾਂ ਚ ਮੈਂ ਗਲਤ ਲਾਈਨ ਤੇ ਪਿਆ।
ਤੇਰੀ ਹੁਣ ਉਮਰ ਕਿੰਨੀ ਹੈ? ਉਮਰ ਕਿੰਨੀ ਹੈ?
ਮੇਰੀ ਸਰ ਹੋ ਗਈ ਪੈਂਤੀ ਸਾਲ।
ਪੈਂਤੀ ਸਾਲ।
ਹਾਂਜੀ, ਪੈਂਤੀ ਸਾਲ ਹੋ ਗਏ।
ਕੋਈ ਨਹੀਂ, ਤੂੰ ਇਸ ਤਰ੍ਹਾਂ ਕਰ, ਇਹ ਉਹ ਤੇ ਚਲੋ ਤੇਰੇ ਭਰਾ ਨੂੰ ਮਿਲ ਗਈ ਜਿਹੜੇ ਤੇਰੇ ਡੈਡੀ ਦੀ ਡੈਥ ਹੋਈ ਹੈ ਨਾ, ਉਹ ਇੱਕ ਨੂੰ ਮਿਲਣੀ ਹੁੰਦੀ ਹੈ।
ਹਾਂਜੀ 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 ਹਾਂਜੀ।
ਤੇਰਾ ਕਿਤੇ ਨਾ ਕਿਤੇ ਕਰਾ ਦਾਂਗੇ, ਜਿਵੇਂ ਹੁਣ ਗਾਂਹ ਬੱਸਾਂ ਪੈਣੀਆਂ, ਕਨੈਕਟਰ ਦਾ ਲਾਇਸੈਂਸ ਬਣਾ ਲਾ ਜਾਂ ਕੋਈ ਉਹਦੇ 'ਚ ਕਿਤੇ ਨਾ ਕਿਤੇ ਐਡਜਸਟ ਕਰਾ ਦਾਂਗੇ।
ਮੇਰੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ ਉਹਦਾ ਜੀ ਡਬਲ।
ਹੈਵੀ ਕਿੰਨਾ ਚਿਰ ਪੁਰਾਣਾ?
ਹਾਂਜੀ, ਹੈਵੀ ਹੈਗਾ, ਦੋ ਹਜ਼ਾਰ ਬਾਰਾਂ ਦਾ ਜੀ।
ਆਹੋ, ਉਹ ਬਣ ਜਾਣਾ, ਤੂੰ ਅਪਲਾਈ ਕਰੀ ਹੈਵੀ, ਜੇ ਤੇਰੇ ਕੋਲ ਲਾਇਸੈਂਸ ਹੈਗਾ। ਉਹ ਸਾਨੂੰ ਡਰਾਈਵਰ ਚਾਹੀਦੇ ਆ, ਪੰਜ ਸਾਲ ਪੁਰਾਣਾ ਚਾਹੀਦਾ ਹੁੰਦਾ।
ਹਾਂਜੀ ਹਾਂਜੀ ਸਰ।
ਤੇਰਾ ਤੇਰਾਂ ਸਾਲ ਚੌਦਾਂ ਪੁਰਾਣਾ, ਉਹ ਚੱਲ ਹੀ ਜਾਣਾ।
ਹਾਂਜੀ, ਠੀਕ ਹੈ ਸਰ।
ਆਹੋ, ਸਾਨੂੰ ਤੇ ਉਹ ਚਾਹੀਦੇ ਹੁੰਦੇ ਆ ਡਰਾਈਵਰ।
ਮੈਂ ਸਰ ਕੋਚਿੰਗ ਕੋਚਿੰਗ ਲਾਈਨ 'ਚ ਮੈਨੂੰ ਸਰਕਾਰ ਕੋਈ ਮਹੀਨੇ ਦਾ ਦੇਈ ਜਾਵੇ ਸਹੂਲਤ, ਕੋਈ ਮੇਰਾ ਚੱਲੀ ਜਾਵੇ।
ਤੇ ਮੈਂ ਕੋਚਿੰਗ ਹੀ ਫਿਰ ਆ ਜਦੋਂ ਹੁਣ ਕੋਚ ਰੱਖਾਂਗੇ ਉਦੋਂ ਫਿਰ ਅਪਲਾਈ ਕਰੀ ਨਾ, ਫਿਰ ਕਹਿ ਕੇ ਤੇ ਕਰਾ ਦਾਂਗੇ।
ਹਾਂਜੀ।
ਤੂੰ ਅੱਗੇ ਆ ਜਿਹੜੇ ਨਰਸਰੀਆਂ 'ਚ ਕੋਚ ਰੱਖੇ ਉਦੋਂ ਅਪਲਾਈ ਕੀਤਾ ਸੀ?
ਨਹੀਂ ਸਰ, ਉਦੋਂ ਨਹੀਂ।
ਉਦੋਂ ਕਰ ਦੋ ਨਾ ਫਿਰ ਅਪਲਾਈ।
ਬਲਜਿੰਦਰ ਭਾਜੀ ਸਰ ਸਾਨੂੰ ਦਿੰਦੇ ਰਹੇ, ਇਹ ਸਾਡੇ ਟੱਚ 'ਚ।
ਆ ਉਹ ਅਪਲਾਈ ਕਰਨਾ ਪੈਣਾ ਜਿੱਥੇ ਵੀ ਆਪਾਂ ਕਰਨਾ ਨਾ। ਤੂੰ ਹੁਣ ਜਿਵੇਂ ਕੋਚਿੰਗ ਦੇਣਾ, ਜਿਹੜੇ ਜਿਹੜੇ ਕੋਚ ਕੋਚਿੰਗ ਦਿੰਦੇ ਆ ਨਾ, ਜਦੋਂ ਨਰਸਰੀਆਂ 'ਚ ਕੋਚਾਂ ਦੀ ਨਿਕਲਦੀ ਵੈਕੈਂਸੀ, ਉਹ ਅਪਲਾਈ ਕਰਾਂਗੇ, ਫਿਰ ਕਹਿ ਦਾਂਗੇ ਨਾ ਵੀ ਅੱਗੇ ਇੱਥੇ ਕਰਾਉਂਦੇ ਆ ਟ੍ਰੇਨਿੰਗ ਮੁੰਡਿਆਂ ਨੂੰ, ਤੇ ਫਿਰ ਕਹਿ ਕੇ ਰਖਾ ਦਾਂਗੇ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਠੀਕ ਹੈ ਸਰ। ਠੀਕ ਹੈ ਸਰ।
ਪਰ ਜਿੱਥੇ ਵੀ ਅਪਲਾਈ ਕਰਨਾ ਪੈਣਾ, ਫੇਰ ਹੀ ਗੱਲ ਬਣਨੀ ਆ।
ਹਾਂਜੀ ਸਰ। ਠੀਕ ਹੈ ਜੀ।
ਆ ਤੂੰ ਜਿਹੜੇ ਨੈਸ਼ਨਲ ਦੇ ਸਰਟੀਫਿਕੇਟ ਲਏ ਆ, ਇਹ ਸਾਰੇ ਨਾਲ ਲਾ ਦੀ।
ਹਾਂਜੀ ਸਰ।
ਅਜੇ ਤੇਰੀ ਉਮਰ ਹੈਗੀ ਆ ਸੈਂਤੀ ਸਾਲ ਤੱਕ ਤੇਰਾ ਕੰਮ ਬਣ ਸਕਦਾ, ਅਜੇ ਪੈਂਤੀ ਹੈ, ਤੇਰਾ ਕੰਮ ਬਣ ਜਾਣਾ।
ਹਾਂਜੀ ਸਰ।
ਬਾਕੀ ਮੈਂ ਐਸਐਸਪੀ ਸਾਹਿਬ ਨੂੰ ਕਹਿ ਦਿੰਦਾ ਵੀ ਗਾਂਹ ਇਹਦਾ ਖਿਆਲ ਰੱਖਿਓ ਜੀ।
ਹਾਂਜੀ ਸਰ।
ਤੇ ਜੇ ਕੋਈ ਗੱਲ ਹੋਵੇ, ਜਦੋਂ ਕੋਈ ਆਵੇ ਪੁਲਿਸ ਪਲਸ, ਤੇ ਉਦੋਂ ਮਾੜਾ ਜਿਹਾ ਦੱਸ ਦਿਆ ਕਰੋ, ਫਿਰ ਕਹਿ ਦਾਂਗੇ ਵੀ ਇਹਦੀ ਆਹ ਗੱਲ ਆ, ਬਿਆਨ ਹੋਏ ਸਾਰੇ।
ਹਾਂਜੀ ਸਰ। ਹਾਂਜੀ ਸਰ, ਪਰਿਵਾਰ ਨਾਲ ਹਮੇਸ਼ਾ ਜਾਂਦਾ ਜੀ ਮੇਰੇ।
ਆਹੋ, ਮੈਂ ਤੇਰੇ ਪਿੰਡ ਦੇ ਸਰਪੰਚ ਤੋਂ ਵੀ ਤੇਰਾ ਪੁੱਛਿਆ ਸੀ, ਉਹਨੇ ਵੀ ਤੇਰੀ ਹਾਮੀ ਭਰੀ ਵੀ ਇਹ ਗਲਤ ਨਹੀਂਗਾ ਬੰਦਾ, ਇਹ ਵਾਕਈ ਕੋਚਿੰਗ ਦਿੰਦਾ।
ਹਾਂਜੀ ਹਾਂਜੀ ਸਰ।
ਹੋਰ ਵੀ ਦੋ ਚੌਂ ਨਾਲ ਗੱਲ ਕੀਤੀ ਤੇਰੇ ਕੋਲ।
ਗੁਰਪ੍ਰੀਤ ਨੇ ਜਿਹੜੇ ਭੱਠੇ ਵਾਲੇ ਸ਼ਾਇਦ ਉਹਨਾਂ ਨੇ ਮੈਨੂੰ ਮੈਸੇਜ ਦਿੱਤਾ ਵੀ ਇੱਦਾਂ ਤੁਸੀਂ ਬੁਲਾਇਆ ਵਾ ਤੇ ਜਾਇਓ।
ਨਹੀਂ, ਮੈਂ ਤਾਂ ਹੀ ਆਖਿਆ ਸੀ ਵੀ ਚੱਲ ਤੂੰ ਗਰਾਊਂਡ ਨਾਲ ਲੱਗਾ ਰਹਿ, ਗਰਾਊਂਡ ਕਾਹਤੋਂ ਛੱਡਣੀ ਆ, ਬੱਚਿਆਂ ਨੂੰ ਖਿਡਾ, ਜਿਹੜੇ ਕੋਈ ਬੱਚਾ ਚੱਲ ਖੇਡਣ ਜੋਗਾ ਉਹ ਖੇਡੇ।
ਹਾਂਜੀ
ਤੂੰ ਟ੍ਰੇਨਿੰਗ ਜਿਹੜੀ ਦੇਣਾ ਉਹ ਬੰਦ ਨਾ ਕਰੀ, ਤਾਂ ਸੱਦਿਆ ਸੀ।
ਹਾਂਜੀ ਸਰ। ਦੇ ਰਿਹਾ ਸਰ ਮੈਂ ਲੜਕੀਆਂ ਨੂੰ ਹੁਣ, ਲੜਕੀਆਂ
ਹੂੰ
ਸਰ ਗਰਾਊਂਡ ਬਹੁਤ ਵੱਡੀ ਹੋ ਗਈ ਇਹਨਾਂ ਦੇ ਬਦੌਲਤ ਉੱਥੇ ਬਹਾਦਰ ਨਗਰ।
ਹੂੰ
ਉੱਥੇ ਜੰਗਲਾਂ 'ਚ ਮੰਗਲ ਹੋਏ ਜੀ, ਕੋਈ ਨਹੀਂ ਹੈਗਾ। ਫਿਰ ਮੈਂ ਸਰ ਜਦੋਂ ਗਲਤ ਲਾਈਨ ਤੋਂ ਨਿਕਲੇ ਤੇ ਬਾਅਦ ਚ ਮਹਾਰਾਜ ਦੀ ਕਿਰਪਾ ਨਾਲ ਉੱਥੇ ਹੀ ਰਹੇ।
ਹੂੰ ਪਰ ਗਾਂਹ ਤੈਨੂੰ ਕੋਈ ਆਖੀ ਜਾਵੇ ਫਲਾਣੇ ਬੰਦੇ ਨੂੰ ਲਾ ਦੇ, ਜਿਹੜਾ ਕ੍ਰਿਮੀਨਲ ਬੰਦਾ, ਤੂੰ ਕਿਸੇ ਦੇ ਭਲੇ ਵਾਸਤੇ ਵੀ ਫੋਨ ਨਹੀਂ ਲਾਉਣਾ।
ਹਾਂਜੀ ਹਾਂਜੀ।
ਠੀਕ ਹੈ ਸਰ।
ਆਪਾਂ ਕਾਹਤੋਂ ਲਾਉਣਾ ਕ੍ਰਿਮੀਨਲ ਬੰਦੇ ਨੂੰ ਕਿਸੇ ਨੂੰ ਫੋਨ?
ਠੀਕ ਹੈ ਸਰ।
ਤੁਸੀਂ ਸਿੱਧਾ ਕਹੋ, ਭਾਊ ਜੀ ਜਿੱਦਣ ਕੋਈ ਬੰਦਾ ਗਲਤ ਹੋ ਗਿਆ ਉਦੋਂ ਤੋਂ ਮੇਰਾ ਉਹਦੇ ਨਾਲ ਵਾਸਤਾ ਖਤਮ ਹੋ ਗਿਆ।
ਠੀਕ ਹੈ ਸਰ।
ਜਿਹੜਾ ਚੰਗਾ ਬੰਦਾ ਉਹਦੇ ਨਾਲ ਮੇਰਾ ਵਾਸਤਾ, ਮੇਰਾ ਕਿਸੇ ਗੰਦੇ ਬੰਦੇ ਨਾਲ ਵਾਸਤਾ ਨਹੀਂ।
ਠੀਕ ਹੈ ਜੀ।
ਸਰ ਆਪਣੇ ਡੀਵੀਆਰ ਮਤਲਬ ਕੈਮਰੇ ਲੱਗੇ ਹੋਏ ਨਾ ਤੇ ਘਰੇ ਸਰ, ਮਤਲਬ ਕਿ ਜਦੋਂ ਮਤਲਬ ਦਿਲ ਕਰਦਾ ਉਦੋਂ ਲਾ ਕੇ ਲੈ ਜਾਂਦੇ ਸੀਗੇ। ਮਹੀਨਾ ਮਹੀਨਾ ਸਰ ਸਾਨੂੰ ਵਾਪਸ ਨਹੀਂ ਸੀ ਦਿੰਦੇ।
ਮਹੀਨਾ ਮਹੀਨਾ ਨਹੀਂ ਦੇ ਦਿੰਦੇ।
ਉਹ ਫਿਰ ਉਹ ਤੁਹਾਡੇ ਗੱਲ ਜੋ ਹੁੰਦੀ ਰਹੀ ਤੇ ਉਹ ਚੈੱਕ ਕਰਦੇ ਰਹੇ ਵੀ
ਹਾਂਜੀ
ਹਾਂਜੀ
ਕੀ ਕੋਈ ਆਉਂਦਾ ਕੋਈ ਜਾਂਦਾ।
ਹਾਂਜੀ ਹਾਂਜੀ
ਉਹ ਫਿਰ ਪੰਦਰਾਂ ਵੀਹ ਦਿਨ ਦੀ ਰਹਿੰਦੀ ਜੂ ਆ ਵਿੱਚ ਅਹ, ਸਾਰੀ ਰਿਕਾਰਡਿੰਗ,
ਹਾਂਜੀ ਹਾਂਜੀ।
ਹਾਂਜੀ।
ਉਹ ਤਾਂ ਲੈ ਕੇ ਜਾਂਦੇ।
ਨਹੀਂ, ਹੁਣ ਤਾਂ ਗੱਲ ਹੋਈ ਨੂੰ ਉਦੋਂ ਦੀ ਹੋਈ, ਹੁਣ ਨਹੀਂ ਕਿਤੇ ਹੋਈ ਨਾ ਮੈਂ ਕਿਤੇ ਕੀਤਾ।
ਸਰ ਢਾਈ ਸਾਲ ਪਹਿਲਾਂ ਦੀ ਗੱਲ ਹੈ।
ਹੁਣ ਤਾਂ ਦੋ ਸਾਲ ਪਹਿਲਾਂ ਦੀ ਗੱਲ, ਬਲਦੇਵ ਕਰਿਆਨੇ ਸਟੋਰ ਵਾਲਿਆਂ ਦੀ। ਉਹ ਤੋਂ ਬਾਅਦ ਦਾ ਨਾਮ ਮੈਂ ਕਿਤੇ ਫੋਨ ਕੀਤਾ ਤੇ ਨਾ ਸਰਦਾਰ ਬਲਵੀਰ ਸਿੰਘ।
ਤੇ ਤੇਰਾ ਨਾਂ ਗੁਰਜੀਤ ਸਿੰਘ ਸਨ ਆਫ ਬਲਵੀਰ ਸਿੰਘ।
ਦੋ ਸਾਲ ਪਹਿਲਾਂ ਹੀ ਹੋਈ ਸਰ, ਉਦੋਂ ਹੀ। ਉਹ ਤੋਂ ਬਾਅਦ ਤੇ ਆਪਾਂ ਕੀਤੀ ਨੀ ਕਿਤੇ ਨਾ।
ਐਸਐਸਪੀ ਸਾਹਿਬ, ਇੱਕ ਨਾ ਗੁਰਜੀਤ ਸਿੰਘ ਸਨ ਆਫ ਬਲਵੀਰ ਸਿੰਘ ਇੱਥੋਂ ਆਊਗਾ ਬਹਾਦਰ ਨਗਰ ਤੋਂ। ਇਹ ਨਾ ਕੋਚਿੰਗ ਕਾਚਿੰਗ ਦਿੰਦਾ ਤੇ ਇਹਦਾ ਕਿਤੇ ਮਾੜਾ ਮੋਟ ਕਿਤੇ ਇਹਨੇ ਕਿਸੇ ਦੇ ਕਹੇ ਤੇ ਫੋਨ ਫਾਨ ਕੀਤਾ ਸੀ ਕਿਸੇ ਕ੍ਰਿਮੀਨਲ ਬੰਦੇ ਨੂੰ, ਤੇ ਉਹਦੇ 'ਚ ਇਹਦੀ ਨਾ ਬੜੀ ਖਿੱਚ ਧੂ ਹੁੰਦੀ ਆ। ਤੇ ਇਹ ਤੁਹਾਡੇ ਕੋਲ ਮੈਂ ਕੱਲ ਨੂੰ ਇਹਨੂੰ ਭੇਜੂੰਗਾ, ਇਹਦੀ ਨਾ ਗੱਲ ਸੁਣ ਕੇ ਤੇ ਇਹਦੇ ਤੇ ਗਾਂਹ ਨਾ ਵਿਚਾਰੇ ਤੇ ਕਾਰਵਾਈ ਕੋਈ ਹੋਵੇ। ਇਹ ਮੁੰਡਾ ਅਹ, ਬੱਚਿਆਂ ਨੂੰ ਸਗੋਂ ਗੇਮ ਤੇ ਹੀ ਲਾਉਂਦਾ ਲੂੰਦਾ
ਭੇਜ ਦਿਓ ਸਰ, ਕੋਈ ਗੱਲ ਨਹੀਂ ਸਰ।
ਆ। ਮੈਂ ਇਹਨੂੰ ਭੇਜ ਦੇਣਾ ਕੱਲ ਨੂੰ ਬਾਰਾਂ ਕੁ ਵਜੇ ਤੁਹਾਡੇ ਕੋਲ। ਹਾਂਜੀ, ਠੀਕ ਹੈ ਐਸਐਸਪੀ ਸਾਹਿਬ, ਠੀਕ ਹੈ ਜੀ, ਠੀਕ, ਓਕੇ।
ਠੀਕ ਹੈ ਸਰ।
ਕੱਲ ਨੂੰ ਬਾਰਾਂ ਵਜੇ ਚੱਲ ਜੀ।
ਠੀਕ ਹੈ ਸਰ, ਬਹੁਤ ਬਹੁਤ ਸਰ ਧੰਨਵਾਦ।
ਹਾਂ, ਤੇ ਬਾਕੀ ਹੁਣ ਜਦੋਂ ਨਾ ਇੰਨਾ ਧਿਆਨ ਰੱਖੀ, ਜਦੋਂ ਨਰਸਰੀ ਚ ਕੋਚਾਂ ਦੀਆਂ ਨਿਕਲੀਆਂ ਉਹ ਅਪਲਾਈ ਕਰਨਾ ਹੀ ਇੱਕ, ਜਦੋਂ ਬੱਸਾਂ ਪਈਆਂ ਤੇ ਫਿਰ ਡਰਾਈਵਰ ਦਾ ਅਪਲਾਈ ਕਰਦੀ, ਜਾਂ ਇਸ ਤਰ੍ਹਾਂ ਕਰ ਕਨੈਕਟਰ ਦਾ ਵੀ ਲਾਇਸੈਂਸ ਬਣਾ ਲਾ, ਦੋ ਬੰਨੀ ਕਰਦੀ, ਜਿੱਧਰ ਰੋਕ ਆਊ ਉੱਧਰ ਹੀ ਹੋ ਜਾਊਗਾ।
ਹਾਂਜੀ ਸਰ। ਹਾਂਜੀ ਹਾਂਜੀ। ਠੀਕ ਹੈ ਸਰ। ਜਿੱਧਰ ਠੀਕ ਹੈ ਸਰ।
ਚੰਗਾ, ਕਰਾ ਦਾਂਗੇ ਤੇਰਾ ਤੇਰਾ ਰੋਟੀ ਦਾ ਇੰਤਜ਼ਾਮ ਕਰਦਾ, ਕੋਈ ਗੱਲ ਨਹੀਂ, ਜਿੱਧਰ ਵੀ ਹੋਊਗਾ।
ਠੀਕ ਠੀਕ ਹੈ ਸਰ, ਧੰਨਵਾਦ ਸਰ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਸਰ।
ਸਰ, ਸੀਪੀ ਸਾਹਿਬ ਮਾੜਾ ਕਹਿ ਦਿਓ ਬਦਲੀ ਟ੍ਰੈਫਿਕ ਦੀ ਆਦਮੀ।
ਹੈਲੋ, ਮੇਰੀ ਸਰ ਰਿਕੁਐਸਟ ਹੈ, ਮੈਂ ਇੱਕ ਸਾਬਕਾ ਸਰਪੰਚ ਸਾਬਕਾ ਸਰਪੰਚ ਯੋਧੇ ਕਲਾਂ ਤੋਂ ਸਰ।
ਹੈ
ਪਿੰਡੋਂ ਬੱਤੀ ਆਉਂਦੀ ਚੌਵੀ ਘੰਟੇ ਤੇ ਸਰ, ਮਤਲਬ ਗ- ਇਹ ਵੱਖਰਾ ਹੀ ਟ੍ਰਾਂਸਫਾਰਮ ਸਰ ਪਾਉਣਾ, ਤਿੰਨ ਬ੍ਰਦਰ ਅਸੀਂ।
ਕਿੱਧਰੋਂ ਕਰਾਉਣੀ ਹੈ? ਰਖਾ ਦਿੰਦੇ ਮੌਣੇ ਕਹਿ ਦੇਣਾ ਐਕਸੀਨ ਆਪਣਾ ਤਰਨਤਾਰਨ ਨੇ ਮੌਣੇ ਕਹਿ ਦੇਣਾ। ਇਹ ਕਿਹੜੀ ਗੱਲ ਸਰਪੰਚਾ, ਬਿਜਲੀ ਘਰ ਬਣਾ ਦਈਏ ਤੇਰੇ ਬੂਹੇ ਅੱਗੇ? ਤੂੰ ਦੱਸ ਹੁਕਮ ਕਰ।
ਸਤਿ ਸ਼੍ਰੀ ਅਕਾਲ ਸਰ। ਜਦੋਂ ਚੌਵੀ ਘੰਟੇ ਲਾਤਾ ਤੇ ਬੱਜੀ ਘਰ ਹੀ ਮੈਂ ਤੁਹਾਡਾ ਮੈਂ ਭੁੱਲਰ ਸਾਹਿਬ, ਮੈਂ ਤੁਹਾਡਾ ਦਿਲੋਂ ਦਿਲੋਂ ਰਿਣੀ ਆ।
ਨਹੀਂ, ਚੌਵੀ ਘੰਟੇ ਮੈਂ ਨਾ ਬਿਜਲੀ ਬਿਜਲੀ ਘਰ
ਭਾਜੀ ਕਰਾ ਦਿਓ ਇੱਕ ਮਾੜਾ ਜਿਹਾ।
ਮਨਦੀਪ ਨੇ ਫੋਨ ਕੀਤਾ ਹੈ ਹੁਣ।
ਮਨਦੀਪ ਭਾਜੀ ਨੇ ਵੀ ਕੱਲ ਵੀ ਰਾਤੀ ਵੀ ਇੱਕ ਕਾਫੀ ਟਾਈਮ ਖਲੋਤੇ ਰਹੇ।
ਲੈ ਉਹਨੇ ਕਿਹੜਾ ਮੁੰਡਾ ਲੈ ਉਹਨੇ ਲੈ ਉਹਨੇ
ਹਾਂਜੀ ਹਾਂਜੀ
ਸਰ, ਤੁਹਾਡੀ ਸਿਫਾਰਸ਼ ਨਾਲ ਹੀ ਆਪਾਂ ਉੱਪਰੇ ਲਿਆਂਦਾ ਸੀ ਉਦੋਂ
ਤੁਸੀਂ ਮੋਦਪੁਰੇ
ਆ ਲੈ ਉਹਨੇ।
ਤੇ ਆਪਣੇ ਇਲਾਕੇ 'ਚ ਲੈ ਗਏ ਹੋਣੇ ਹੁਣ।
ਤੇ ਹੁਣ ਸ਼ਾਹਪੁਰ ਸ਼ਾਹ ਸ਼ਾਹਪੁਰ
ਨਹੀਂ ਨਹੀਂ, ਲੋੜ ਆਪਾਂ ਨੂੰ ਕਿੱਥੇ ਪੱਟੀ ਲਾਉਣਾ ਨਾ
ਸ਼ਾਹਪੁਰ, ਸ਼ਾਹਪੁਰ ਜੀ,
ਖਾਲੀ ਆ।
ਸਾਬਰ ਖਾਲੀ ਆ।
ਇੱਥੇ, ਹੋਰ ਨਹੀਂ ਪੱਟੀ ਨਹੀਂ ਖਾਲੀ।
ਹੋਰ ਕੋਈ ਨਹੀਂ ਖਾਲੀ, ਕੱਲਾ ਸ਼ਾਹਪੁਰ ਆਪਣੇ ਹਲਕੇ ਦਾ।
ਸ਼ਾਹਪੁਰ ਖਾਲੀ ਹੈ ਜੀ।